ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਹਰਿਆਲੀ ਤੀਜ ਤੇ ਅੰਮ੍ਰਿਤਸਰ ਜਲੰਧਰ ਜੀਟੀ ਰੋਡ ਸਥਿਤ ਇੱਕ ਨਿੱਜੀ ਹੋਟਲ ਵਿੱਚ ਔਰਤਾਂ ਨੇ ਸਾਵਨ ਮਾਹ ਅਤੇ ਪੰਜਾਬੀ ਬੋਲੀਆਂ ਬੋਲਦਿਆਂ ਕਿਹਾ ਕਿ ਸਾਨੂੰ ਆਪਣੀ ਨਵੀਂ ਪੀੜ੍ਹੀ ਨੂੰ ਵਿਰਸੇ ਤੇ ਮਜ਼ਬੂਤ ਰੱਖਣਾ ਚਾਹੀਦਾ ਹੈ। ਇਸ ਮੌਕੇ ਡਾਈਟੀਸ਼ੀਅਨ ਮਨਪ੍ਰੀਤ ਕੌਰ, ਜਸਬੀਰ, ਕਮਲਜੀਤ ਕੌਰ, ਹਰਪ੍ਰੀਤ ਕੌਰ, ਰਮਨੀਕ ਕੌਰ, ਮੀਨੂ, ਨੀਤੂ, ਗੁਰਜੀਤ ਕੌਰ ਅਤੇ ਹੋਰ ਔਰਤਾਂ ਸ਼ਾਮਲ ਸਨ।
ਇੱਥੇ ਤੀਜ ਦਾ ਤਿਉਹਾਰ ਮਨਾਇਆ ਗਿਆ, ਤੀਆਂ ਦਾ ਤਿਉਹਾਰ, ਜਿਹੜਾ ਕਿ ਸਾਉਣ ਮਹੀਨੇ ਦੀ ਤੀਜ ਤੋਂ, ਯਾਨੀ ਕਿ ਤੀਸਰੇ ਦਿਨ ਸ਼ੁਰੂ ਹੁੰਦਾ ਹੈ। ਸਭ ਤੋਂ ਪਹਿਲਾਂ ਇਹ ਤੀਜ ਦਾ ਤਿਉਹਾਰ ਮਨਾਉਣ ਤੋਂ ਪਹਿਲਾਂ ਸਾਰੇ ਜਿੰਨੇ ਵੀ ਹਾਲ 'ਚ ਮੌਜੂਦ ਸੀ, ਉਹਨਾਂ ਨੂੰ ਤੀਜ ਦੇ ਤਿਉਹਾਰ ਬਾਰੇ ਨੌਲੇਜ ਦਿੱਤੀ ਗਈ। ਜਿਵੇਂ ਕਿ ਛੋਟੇ ਬੱਚੇ, ਛੋਟੀਆਂ ਕੁੜੀਆਂ ਵੀ ਆਈਆਂ, ਉਹਨਾਂ ਨੂੰ ਵੀ ਪਤਾ ਚੱਲਿਆ ਕਿ ਤੀਜ ਦਾ ਕੋਈ ਤਿਉਹਾਰ ਹੁੰਦਾ ਹੈ। ਇਹਦੀ ਮਹੱਤਤਾ ਦੱਸੀ ਗਈ ਕਿ ਇਹ ਕਿਉਂ ਮਨਾਇਆ ਜਾਂਦਾ, ਪੁਰਾਣੇ ਜ਼ਮਾਨੇ 'ਚ ਵੀ ਕਿਵੇਂ ਮਨਾਇਆ ਜਾਂਦਾ ਸੀ, ਕਿ ਇਸ ਮਹੀਨੇ ਜਿਹੜੀਆਂ ਲੜਕੀਆਂ ਸੀ ਆਪਣੇ ਪੇਕੇ ਆਉਂਦੀਆਂ ਸੀ, ਪੇਕੇ ਪਹਿਲਾਂ ਉਹਨਾਂ ਨੂੰ ਸੰਧਾਰਾ ਭੇਜਦੇ ਸੀ, ਫਿਰ ਜਿਵੇਂ ਤੀਜ ਸ਼ੁਰੂ ਹੁੰਦੀ ਸੀ ਤੇ ਉਹਨਾਂ ਨੂੰ ਲੈ ਕੇ ਆਇਆ ਜਾਂਦਾ ਸੀ ਪੇਕੇ। ਇੱਕ ਮਹੀਨਾ ਉਹ ਪੇਕੇ ਰਹਿੰਦੀਆਂ ਸੀ, ਆਪਣੀਆਂ ਸਹੇਲੀਆਂ ਨਾਲ ਮਿਲ ਕੇ ਉਹ ਤਰਿੰਜਣਾਂ 'ਚ ਇੱਦਾਂ ਗਿੱਧੇ ਬੋਲੀਆਂ ਪਾਉਂਦੀਆਂ ਸੀ ਤੇ ਪੀਂਘਾਂ ਝੂਟਦੀਆਂ ਸੀ ਤੇ ਸਾਵਣ ਦਾ ਮਹੀਨਾ ਪੇਕੇ ਬਿਤਾ ਕੇ ਤੇ ਫਿਰ ਸਹੁਰੇ ਜਾਂਦੀਆਂ ਸੀ। ਛੋਟੇ ਬੱਚਿਆਂ ਨੇ ਵੀ ਇੱਥੇ ਜਿਵੇਂ ਪਾਰਟੀਸਪੇਟ ਕੀਤਾ ਤੇ ਉਹਨਾਂ ਨੂੰ ਇਹ ਗੱਲ ਯਾਦ ਰਹੇਗੀ ਕਿ ਤੀਆਂ ਦਾ ਤਿਉਹਾਰ ਮਨਾਇਆ ਸੀ ਤੇ ਅਸੀਂ ਉੱਥੇ ਆਪਣੀ ਪੰਜਾਬੀ ਗਾਣਿਆਂ ਤੇ ਪਰਫਾਰਮੈਂਸ ਕੀਤੀ ਜਾਂ ਗਿੱਧੇ ਪਾਏ ਸੀ।
ਅਸੀਂ ਅੱਜ ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਆਪਣੇ ਪੁਰਾਣੇ ਸੱਭਿਆਚਾਰ, ਜਿਹੜਾ ਸਾਡਾ ਵਿਸ ਗਿਆ ਸੀ, ਭੁੱਲ ਗਏ ਸੀ ਅਸੀਂ, ਉਹਨੂੰ ਸਾਰਿਆਂ ਨੂੰ ਦੁਬਾਰਾ ਤੋਂ ਚੇਤੇ ਕਰਨ ਦਾ ਇੱਕ ਉਪਰਾਲਾ ਨਿੱਕਾ ਜਿਹਾ ਕੀਤਾ ਗਿਆ। ਅਸੀਂ ਧੰਨਵਾਦੀ ਹਾਂ ਜਿਹੜੇ ਮੈਨੇਜਮੈਂਟ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਵੀ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਮੌਕਾ ਦਿੱਤਾ ਕਿ ਅਸੀਂ ਆਪਣੇ ਪੁਰਾਣੇ ਜਿਹੜੇ ਸੱਭਿਆਚਾਰ ਹੈ, ਆਪਣਾ ਪੁਰਾਣਾ ਰੀਤੀ ਰਿਵਾਜ ਹੈ, ਉਹਨੂੰ ਭੁੱਲ ਚੁੱਕੇ ਸੀ। ਅੱਜ ਉਹਨੂੰ ਅਸੀਂ ਰਿਵਾਈਵ ਕੀਤਾ, ਉਹਨੂੰ ਦੁਬਾਰਾ ਤੋਂ ਯਾਦ ਕਰਕੇ ਬੜਾ ਮਜ਼ਾ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਮਨੀਕ ਕੌਰ ਹੈ। ਅਸੀਂ ਇਹ ਤਿਉਹਾਰ ਅੱਜ ਨਹੀਂ, ਅਸੀਂ ਇਹ 8-10 ਸਾਲ ਤੋਂ ਮਨਾ ਰਹੇ ਹਾਂ। ਬਹੁਤ ਵਧੀਆ। ਇਹ ਸਾਡਾ ਰਾਇਲ ਫਿਟਨੈਸ ਜਿਮ, ਸਾਡੇ ਓਨਰ ਨੇ, ਸਾਡੇ ਟੀਚਰ ਨੇ, ਸਾਡੇ ਗੁਰੂ ਨੇ ਸਾਨੂੰ ਬਹੁਤ ਫਿਟਨੈਸ ਵਾਸਤੇ ਐਂਡ ਸਾਰਾ ਸਾਨੂੰ ਸ਼ੁਰੂ ਤੋਂ ਹੀ, ਹੁਣ 8-10 ਸਾਲ ਤੋਂ ਅਸੀਂ ਰੈਗੂਲਰ ਹਰ ਸਾਲ ਮਨਾਉਂਦੇ ਹਾਂ ਤੀਆਂ ਦਾ ਤਿਉਹਾਰ।
ਵੀਰ ਜੀ, ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਅਸੀਂ ਇੱਥੇ ਔਰ ਇਹ ਮੈਸੇਜ ਹੈ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਲਈ ਕਿ ਜੋ ਅਸੀਂ ਆਪਣਾ ਵਿਰਸਾ ਪਿੱਛੇ ਛੱਡ ਚੁੱਕੇ ਹਾਂ, ਉਹਦੇ ਲਈ ਹੈ ਕਿ ਅਗਾਂਹ ਅਸੀਂ ਇਸ ਚੀਜ਼ ਨੂੰ ਕੰਟੀਨਿਊ ਰੱਖੀਏ ਤੇ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਜਾਈਏ, ਪੰਜਾਬੀ ਕਲਚਰ ਨਾਲ ਆਪਣੇ ਬੱਚਿਆਂ ਨੂੰ ਜੋੜੀਏ।
ਅੱਜ ਦੇ ਦੌਰ ਦੀ ਜ਼ਿੰਦਗੀ ਵਿੱਚ ਜਿੱਥੇ ਲੋਕ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਹਨ ਅਤੇ ਆਪਣੇ ਸੱਭਿਆਚਾਰ ਨੂੰ ਵੀ ਭੁੱਲਦੇ ਜਾ ਰਹੇ ਹਨ, ਉਸੇ ਤਹਿਤ ਹੀ ਇੱਕ ਉਪਰਾਲਾ ਕੀਤਾ ਗਿਆ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨ ਲਈ ਵੀ ਕਿ ਸਾਉਣ ਮਹੀਨਾ ਕੀ ਹੁੰਦਾ ਅਤੇ ਇਸ ਦਾ ਕੀ ਮਹੱਤਵ ਹੈ। ਇਸ ਮੌਕੇ ਬੋਲੀਆਂ ਪਾਈਆਂ ਗਈਆਂ ਅਤੇ ਸੱਭਿਆਚਾਰਕ ਗੀਤ ਵੀ ਗਾਏ ਗਏ। Amritsar Fastway khabarnama ਲਈ ਰਕੇਸ਼ ਕੁਮਾਰ।
ਮਾਨ।